ਸੋ ਅਸੀਂ ਇੱਕ ਵਾਰ ਫੇਰ ਲੈ ਕੇ ਆ ਗਏ ਹਾਂ ਪ੍ਰੋਗਰਾਮ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਸੀਂ ਬਹੁਤ ਪਿਆਰ ਦਿੰਦੇ ਆ, ਬਹੁਤ ਚੰਗਾ ਲੱਗਾ ਸਾਨੂੰ, ਤੇ ਇੱਦਾਂ ਹੀ ਆਉਂਦੇ ਰਹੀਓ, ਇੱਦਾਂ ਹੀ ਚੈਨਲ ਤੇ ਆਉਂਦੇ ਰਹੀਓ, ਇੱਦਾਂ ਹੀ ਮਿਲਦੇ ਰਹੀਓ। ਸੋ ਆਪਾਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਆਪਣੀ ਸੀਗੀ ਸੋਲਾਂ ਧੀਆਂ ਚਾਰ ਜਵਾਈ, ਔਰ ਇਹਦਾ ਆਨਸਰ ਹੈਗਾ ਜੀ ਹੱਥਾਂ ਦੀਆਂ ਉਂਗਲਾਂ ਔਰ ਪੈਰਾਂ ਦੀਆਂ ਉਂਗਲਾਂ ਔਰ ਚਾਰ ਗੂਠੇ।
ਹੂੰ ਦੱਸਦੇ ਹਾਂ ਤੁਹਾਨੂੰ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਬੰਤ ਕੌਰ, ਯੂਪੀ ਦੇ ਪੰਜਾਬੀ ਪਿੰਡ, ਬਲਵਿੰਦਰ ਕੌਰ, ਗੁਰਦਿਆਲ ਸਿੰਘ, ਨਰਿੰਦਰ ਕੌਰ, ਯੋਗਰਾਜ ਸੁਖਾਨਾ।
ਹਾਂਜੀ,
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
Thank you ਜੀ ਸਾਰਿਆਂ ਦਾ ਬਹੁਤ ਬਹੁਤ।
ਹੂੰ ਟਾਈਮ ਕੱਢ ਕੇ ਤੁਸੀਂ ਚੈਨਲ ਤੇ ਆਉਣੇ ਆ, ਬਹੁਤ ਵਧੀਆ ਲੱਗਦਾ।
ਹਾਂਜੀ।
ਸੋ ਦੋਸਤੋ, ਅੱਜ ਕੱਲ੍ਹ ਦੇਖੋ ਆਪਾਂ ਦੁੱਖਾਂ ਵਿੱਚ ਕਿੱਦਾਂ ਘਿਰੇ ਹੋਏ ਹਾਂ। ਬਹੁਤ ਆਪਾਂ ਦੁੱਖਾਂ ਦੇ ਵਿੱਚ ਫਸੇ ਹੋਏ ਹਾਂ, ਮੁਸੀਬਤਾਂ ਦੇ ਵਿੱਚ ਫਸੇ ਹੋਏ ਹਾਂ ਤੇ ਬੜੇ ਚੱਕਰ 'ਚ ਪਏ ਹੋਏ ਹਾਂ।
ਹਾਂਜੀ, ਸਹੀ ਗੱਲ।
ਪਰ ਤੁਸੀਂ ਦੇਖਿਆ ਉਹਦਾ ਕਾਰਨ ਕੀ ਹੈ, ਹੈ ਨਾ? ਉਹਦਾ ਕਾਰਨ ਵੀ ਆਪਾਂ ਖੁਦ ਹਾਂ।
ਹਾਂਜੀ,
ਅੱਗੇ ਤੁਸੀਂ ਦੇਖੋ ਜਦੋਂ ਬਜ਼ੁਰਗ ਹੁੰਦੇ ਸੀ ਨਾ, ਤੇ ਉਹ ਸਵੇਰ ਨੂੰ ਉੱਠ ਕੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਪਾਠ ਪੂਜਾ ਜ਼ਰੂਰ ਕਰਦੇ ਹੁੰਦੇ ਸੀ।
ਸਹੀ ਗੱਲ ਹੈ।
ਸਵੇਰ ਨੂੰ ਰੱਬ ਦਾ ਨਾਂ ਜ਼ਰੂਰ ਲੈਂਦੇ ਹੁੰਦੇ ਸੀਗੇ ਤੇ ਉਹਨਾਂ ਨੇ ਫੇਰ ਦਿਨ ਦੀ ਸ਼ੁਰੂਆਤ ਕਰਨੀ।
ਹਾਂਜੀ, ਹਾਂ, ਬਿਲਕੁਲ। ਔਰ ਕਿਤੇ ਵੀ ਚੰਗੇ ਪ੍ਰੋ ਕੰਮ ਕਰਨ ਜਾਣਾ ਬਾਹਰ ਜਾਂ ਕਿਸੇ ਨੇ ਕੰਮ 'ਤੇ ਵੀ ਜਾਣਾ ਹੁੰਦਾ ਸੀ ਤਾਂ ਸਵੇਰ ਨੂੰ ਗੁਰਦੁਆਰੇ ਮੱਥਾ ਟੇਕ ਕੇ ਅਰਦਾਸ ਕਰਕੇ ਫੇਰ ਹੀ ਉਹ ਸ਼ੁਭ ਕੰਮ ਕਰਨ ਜਾਂਦੇ ਹੁੰਦੇ ਸੀ, ਹੈ ਨਾ। ਹੁਣ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ, ਆਪਾਂ ਬਜ਼ੁਰਗਾਂ ਦੀਆਂ ਗੱਲਾਂ ਸੁਣਨੋਂ ਹਟ ਗਏ ਹਾਂ ਹੁਣ, ਔਰ ਸਵੇਰ ਨੂੰ ਜਲਦੀ ਉੱਠਦੇ ਨਹੀਂ ਆਪਾਂ।
ਬਿਲਕੁਲ। ਇਹ ਜਿਹੜੇ ਅੱਜ ਕੱਲ੍ਹ ਦੇ ਮਾਂ-ਬਾਪ ਆ, ਉਹੀ ਨਹੀਂ ਉੱਠਦੇ ਹੈਗੇ ਸਵੇਰ ਨੂੰ, ਤੇ ਆਪਾਂ ਬੱਚਿਆਂ ਨੂੰ ਵੀ ਕੀ ਕਵਾਂਗੇ, ਉਹ ਉੱਠਦੇ ਨਹੀਂ ਗੇ, ਲੇਟ ਉੱਠਦੇ ਆ, ਸੁੱਤੇ ਰਹਿੰਦੇ ਆ, ਔਰ ਉੱਦਾਂ ਦਾ ਹੀ ਬੱਚਿਆਂ 'ਤੇ ਅਸਰ ਹੁੰਦਾ।
ਸਹੀ ਗੱਲ ਹੈ। ਸਹੀ ਗੱਲ ਹੈ।
ਤੇ ਇਹੀ ਆਪਣੇ ਇਹੀ ਆਪਣਾ ਦੁੱਖਾਂ ਦਾ ਮੇਨ ਕਾਰਨ ਇੱਥੋਂ ਹੀ ਸ਼ੁਰੂ ਹੁੰਦੀ ਹੈ, ਦੁੱਖਾਂ ਦੀ ਜੜ੍ਹ, ਕਿ ਜਿਹੜਾ ਅੱਜ ਕੱਲ੍ਹ ਦੇ ਮਾਂ-ਬਾਪ ਜਲਦੀ ਉੱਠਦੇ ਨਹੀਂ ਗੇ।
ਹਾਂਜੀ।
ਤੁਸੀਂ ਜੇ ਮਾਂ-ਬਾਪ ਉੱਠ ਕੇ ਰੱਬ ਦਾ ਨਾਂ ਲੈਣ, ਘਰ ਦੇ ਵਿੱਚ ਧੂਪ ਬੱਤੀ ਕਰਨ, ਤੇ ਜਦੋਂ ਤੁਹਾਨੂੰ ਬੱਚੇ ਵੀ ਉਹ ਨੋਟਿਸ ਕਰਦੇ ਆ, ਦੇਖਦੇ ਆ ਵੀ ਮਾਂ-ਬਾਪ ਸਾਡੇ ਇੱਧਰ ਰੱਬ ਦਾ ਨਾਂ ਲੈਂਦੇ, ਫਿਰ ਉਹ ਵੀ ਉੱਧਰ ਨੂੰ ਤੁਰ ਪੈਂਦੇ। ਦੁੱਖ ਮੁਸੀਬਤਾਂ ਸਭ ਆਪਣੀਆਂ ਸਹੇੜੀਆਂ ਹੋਈਆਂ ਆ।
ਹਾਂਜੀ। ਹਾਂਜੀ, ਸਹੀ ਗੱਲ ਹੈ।
ਹਾਂ,
ਅੱਗੇ ਦੇਖੋ ਹੈ ਨਾ, ਲੇਡੀਜ਼ ਜਲਦੀ ਉੱਠਦੀਆਂ ਹੁੰਦੀਆਂ ਸੀ ਤਾਂ ਸਵੇਰੇ ਉੱਠ ਕੇ ਧਾਰਾਂ ਚੋਣੀਆਂ, ਦੁੱਧ ਰਿੜਕਣੇ, ਤਾਂ ਬੱਚਿਆਂ ਨੂੰ ਫੇਰ ਠਾਲਣਾ ਹੈ ਨਾ, ਠਾਲ ਕੇ ਉਹਨਾਂ ਨੂੰ ਉਹ ਘਰੜ ਪਿਲਾਉਣਾ, ਤਾਂ ਬੱਚਿਆਂ ਨੇ ਉਹੀ ਪੀਣਾ, ਤਾਂ ਸਵੇਰ ਨੂੰ ਚਾਹ ਨਹੀਂ ਸੀ ਕੋਈ ਪੀਂਦਾ ਹੁੰਦਾ। ਤਾਂ ਸਵੇਰੇ ਉੱਠ ਕੇ ਉਹ ਪੀ ਕੇ ਤਾਂ ਸਕੂਲਾਂ ਨੂੰ ਚਲੇ ਜਾਣਾ ਹੈ ਨਾ, ਤਾਂ ਫਿਰ ਰੋਟੀ ਤਾਂ ਚਲੋ ਬਣੀ ਹੁੰਦੀ ਸੀ, ਨਾਲ ਲੈ ਜਾਣੀ, ਤਾਂ ਉੱਥੇ ਜਾ ਕੇ ਫਿਰ ਖਾ ਲੈਣੀ ਦੁਪਹਿਰ ਨੂੰ। ਤਾਂ ਹੁਣ ਤਾਂ ਨਾ ਤਾਂ ਮਾਵਾਂ ਛੇਤੀ ਉੱਠਣ ਅਤੇ ਨਾ ਬੱਚੇ ਛੇਤੀ ਉੱਠਣ, ਰਾਤ ਨੂੰ ਬਾਰਾਂ ਬਾਰਾਂ ਵਜੇ ਆਪਾਂ ਸੌਂਦੇ ਹਾਂ ਔਰ ਸਵੇਰੇ ਫਿਰ ਜਲਦੀ ਉੱਠਦੇ ਨਹੀਂ ਆਪਾਂ।
ਇੱਕ ਹੋਰ ਬਹੁਤ ਜਿਹੜੀ ਮੇਨ ਗੱਲ ਆ, ਆਪਾਂ ਦੁੱਖਾਂ 'ਚ ਫਸੇ ਹੋਏ ਜਿਹੜੇ ਆਪਾਂ ਰੱਬ ਬਾਹਰ ਲੱਭਦੇ ਫਿਰਦੇ ਹਾਂ, ਇੱਧਰ ਚੱਲ ਭੱਜ, ਉੱਧਰ ਭੱਜ, ਆਪਾਂ ਰੱਬ ਨੂੰ ਬਾਹਰ ਲੱਭਦੇ ਫਿਰਦੇ ਹਾਂ, ਤੇ ਰੱਬ ਤੁਹਾਡੇ ਘਰ ਬੈਠੇ ਤੁਹਾਡੇ ਮਾਂ-ਬਾਪ ਦੇ ਰੂਪ 'ਚ।
ਹਾਂਜੀ। ਹਾਂਜੀ, ਸਹੀ ਗੱਲ ਹੈ।
ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ ਨਾ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਸਹੀ ਗੱਲ ਹੈ।
ਔਰ ਆਪਾਂ ਚੱਲ ਉੱਥੇ ਚੱਲ ਉੱਥੇ, ਕਿੱਥੋਂ ਮਿਲ ਜੂਗਾ ਰੱਬ?
ਤੁਸੀਂ ਘਰ ਬੈਠੇ ਮਾਂ-ਬਾਪ ਨੂੰ ਛੱਡ ਕੇ ਤੇ ਹੋਰ ਕਿਤੇ ਰੱਬ ਲੱਭਣ ਡਏ ਹੋਏ ਤੇ ਫਿਰ ਕਿੱਥੋਂ ਮਿਲ ਜੂਗਾ?
ਹੁਣ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦੇਖੋ ਤੁਸੀਂ, ਸਾਰੇ ਬੱਚੇ ਹੈ ਨਾ ਤੀਰਥ ਯਾਤਰਾ 'ਤੇ ਗਏ ਹੁੰਦੇ ਆ।
ਹੂੰ
ਤਕਰੀਬਨ ਬਹੁਤ ਜ਼ਿਆਦਾ ਟੋਲੀਆਂ ਬੰਨ੍ਹ ਬੰਨ੍ਹ ਕੇ ਨਿਆਣੇ ਜਾਂਦੇ ਆ, ਔਰ ਕੋਈ ਸਾਈਕਲਾਂ 'ਤੇ, ਕੋਈ ਮੋਟਰਸਾਈਕਲਾਂ 'ਤੇ, ਜਿੱਦਾਂ ਵੀ ਕਿਸੇ ਦਾ ਦਿਲ ਕਰਦਾ। ਪਰ ਮਾਂ ਪਿਓ ਘਰ ਬੈਠੇ ਹੁੰਦੇ, ਸਿਆਣੇ ਬਜ਼ੁਰਗ ਵੀ ਘਰ ਬੈਠੇ ਹੁੰਦੇ, ਜਿਹੜੇ ਆਪ ਰੋਟੀ ਵੀ ਨਹੀਂ ਬਣਾ ਸਕਦੇ, ਹੈ ਨਾ।
ਬਿਲਕੁਲ
ਸਭ ਤੋਂ ਵੱਡਾ ਤੀਰਥ ਤਾਂ ਇਹੀ ਆ, ਕਹਿੰਦੇ ਜਿਹਨੇ ਮਾਂ ਬਾਪ ਦੀ ਸੇਵਾ ਕਰ ਲਈ। ਉਹਨਾਂ ਨੂੰ ਟਾਈਮ ਨਾਲ ਰੋਟੀ ਦਿਓ, ਉਹਨਾਂ ਨੂੰ ਟਾਈਮ ਨਾਲ ਪਾਣੀ ਦਿਓ, ਉਹਨਾਂ ਨੂੰ ਪੁੱਛੋ, ਉਹਨਾਂ ਦਾ ਦੁੱਖ ਸੁੱਖ ਕਰੋ, ਉਹਨਾਂ ਦੇ ਕੋਲ ਬੈਠ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰੋ। ਇਹ ਸਭ ਤੋਂ ਵੱਡਾ ਤੀਰਥ ਆ।
ਬਿਲਕੁਲ ਬਿਲਕੁਲ। ਬਾਅਦ ਦੇ ਵਿੱਚ ਸਰਾਧ ਕਰਨ ਦਾ ਕੋਈ ਫਾਇਦਾ ਨਹੀਂ ਗਾ, ਉਹ ਉਹਨਾਂ ਨੂੰ ਰੋਟੀ ਨਹੀਂ ਪਹੁੰਚਣੀ ਹੈਗੀ ਉੱਥੇ, ਜੋ ਮਰਜ਼ੀ ਕਰ ਲਓ।
ਫੇਰ ਸਰਾਧ ਕਰਨ ਦਾ ਬਾਅਦ 'ਚ ਕੋਈ ਫਾਇਦਾ ਨਹੀਂ।
ਫਿਰ ਇੱਕ ਹੋਰ ਗੱਲ ਹੈ, ਅੱਜ ਕੱਲ੍ਹ ਤੀਰਥ ਯਾਤਰਾ ਜਿਹੜੀ ਹੈ ਨਾ, ਉਹ ਜ਼ਿਆਦਾ ਯੰਗ ਮੁੰਡੇ ਕੁੜੀਆਂ ਕਰ ਰਹੇ ਹੈ ਨਾ, ਅਤੇ ਜਿਹੜੇ ਬਜ਼ੁਰਗ ਘਰ ਬੈਠੇ ਹੁੰਦੇ, ਹਾਲਾਂਕਿ ਉਹਨਾਂ ਦਾ ਆ ਤੀਰਥ ਯਾਤਰਾ ਦਾ ਟਾਈਮ।
ਕਰਦੇ। ਹਾਂਜੀ ਹਾਂਜੀ। ਹੂੰ। ਟਾਈਮ, ਹਾਂਜੀ।
ਤੁਸੀਂ ਆਪਣੀ ਕਮਾਈ ਦੇ ਵਿੱਚੋਂ ਉਹਨਾਂ ਨੂੰ ਦਿਓ ਪੈਸੇ, ਉਹਨਾਂ ਨੂੰ ਕਹੋ ਜਾਓ ਜਾਓ ਤੁਸੀਂ ਤੀਰਥ ਯਾਤਰਾ ਕਰਕੇ ਆਓ, ਆਪਣੇ ਮਾਂ-ਬਾਪ ਨੂੰ ਤੀਰਥ ਯਾਤਰਾ ਕਰਾਓ।
ਹਾਂਜੀ।
ਪਰ ਨਹੀਂ, ਮਾਂ-ਬਾਪ ਘਰ ਬੈਠੇ, ਆਪਾਂ ਆਪ ਹੀ ਤੀਰਥ ਯਾਤਰਾ ਕਰਨ ਲੱਗੇ ਹੋਏ। ਬਿਲਕੁਲ।
ਹਾਂਜੀ, ਹਾਂ, ਬਿਲਕੁਲ। ਪਰ ਇਹ ਚੀਜ਼ਾਂ ਹੁਣ ਨਹੀਂ ਸੋਚਦੇ ਨਿਆਣੇ, ਉਹ ਸਿਰਫ ਆਪਣਾ ਇੰਜੋਏ ਦੇਖਦੇ ਆ ਵੀ ਅਸੀਂ ਜਾਣਾ ਵੀ ਆ, ਇੰਜੋਏ ਵੀ ਕਰਨਾ ਆ ਉੱਥੇ ਜਾ ਕੇ, ਔਰ ਸੈਲਫੀਆਂ ਵੀ ਲੈਣੀਆਂ ਆ ਬਹਿ ਕੇ ਦਰਿਆਵਾਂ ਦੇ ਵਿੱਚ, ਹੈ ਨਾ।
ਹੂੰ ਬਿਲਕੁਲ ਬਿਲਕੁਲ, ਉਹ ਵੀ ਉਹ ਵੀ ਗੱਲ
ਔਰ ਫਿਰ ਕਿੰਨੇ ਨੁਕਸਾਨ ਵੀ ਉਹਨਾਂ ਦੇ ਹੁੰਦੇ ਆ, ਆਪਾਂ ਦੇਖਦੇ ਹਾਂ, ਪਰ ਉਹ ਮੁੜ ਕੇ ਮਾਂ ਬਾਪ ਹੀ ਬੈਠੇ ਹੁੰਦੇ ਉਹਨਾਂ ਦੇ ਫਿਕਰਾਂ ਦੇ ਵਿੱਚ।
ਹੁੰਦੇ ਆ।
ਬਿਲਕੁਲ।
ਰੱਬ ਤੁਹਾਡੇ ਘਰ ਆ, ਧੱਕੇ ਖਾਣ ਦੀ ਲੋੜ ਹੀ ਨਹੀਂ ਗੀ।
ਬਿਲਕੁਲ। ਸਹੀ ਗੱਲ ਆ।
ਉੱਦਾਂ ਜੇ ਦਿਲ ਕਰਦਾ ਧੱਕੇ ਖਾਣ ਨੂੰ ਤਾਂ ਖਾ ਲਓ ਜਿੰਨੇ ਖਾਣੇ ਆ।
ਹਾਂਜੀ।
ਸੋ ਇਸ ਲਈ ਆਪਾਂ ਨੂੰ ਚਾਹੀਦਾ ਆਪਾਂ ਮੁੜੀਏ, ਇੱਕ ਤਾਂ ਘਰ ਤੋਂ ਸ਼ੁਰੂ ਕਰੀਏ ਰੱਬ ਦਾ ਨਾਂ ਲੈਣਾ, ਅਤੇ ਆਪਣੇ ਮਾਂ-ਬਾਪ ਦੀ ਵੀ ਰਿਸਪੈਕਟ ਕਰੀਏ, ਉਹਨਾਂ ਨੂੰ ਮਿਲੋ, ਉਹਨਾਂ ਕੋਲ ਆਸ਼ੀਰਵਾਦ ਲਵੋ, ਅਤੇ ਫਿਰ ਦੇਖੋ ਆਪਣਾ ਸੁੱਖ ਹੀ ਸੁੱਖ ਆ, ਕਿਤੇ ਭੱਜਣ ਜਾਣ ਦੀ ਕਿਤੇ ਲੋੜ ਨਹੀਂ ਪੈਣੀ ਹੈਗੀ।
ਹਾਂਜੀ। ਗੱਲ ਹੈ। ਹਾਂਜੀ, ਜਿਹਨੇ ਆਪਣੇ ਮਾਂ ਬਾਪ ਨੂੰ ਰੋਟੀ ਖਿਲਾਤੀ ਨਾ ਖੁਸ਼ ਹੋ ਕੇ, ਸਮਝੋ ਤੁਸੀਂ ਤੀਰਥ ਨਹਾ ਲਿਆ। ਕਿ ਉਹ ਅੰਦਰੋਂ ਦੁਆਵਾਂ ਦਿੰਦੇ ਤੁਹਾਨੂੰ, ਅੰਦਰੋਂ ਤੁਹਾਨੂੰ ਅਸੀਸਾਂ ਦਿੰਦੇ ਆ।
ਨਾ ਲਿਆ, ਬਿਲਕੁਲ। ਹੂੰ
ਆਪਣੇ ਬੱਚਿਆਂ ਨੂੰ ਜਦੋਂ ਵੀ ਕੰਮ 'ਤੇ ਜਾਂਦੇ ਆ, ਪੈਰੀਂ ਹੱਥ ਲਾ ਕੇ ਜਾਂਦੇ ਆ, ਤਾਂ ਉਹਨਾਂ ਦੇ ਅੰਦਰੋਂ ਸੌ ਸੌ ਅਸੀਸ ਨਿਕਲਦੀ ਆ, ਤਾਂ ਉਹਨਾਂ ਦਾ ਸਾਰਾ ਦਿਨ ਧਿਆਨ ਤੁਹਾਡੇ ਵਿੱਚ ਰਹਿੰਦਾ ਕਿ ਸਾਡੇ ਬੱਚੇ ਕੰਮ 'ਤੇ ਗਏ ਆ, ਹੇ ਵਾਹਿਗੁਰੂ ਰਾਜੀ ਖੁਸ਼ੀ ਵਾਪਸ ਆਉਣ ਸ਼ਾਮ ਨੂੰ ਘਰ ਨੂੰ, ਹੈ ਨਾ।
ਨਿਕਲਦੀ, ਬਿਲਕੁਲ ਸਹੀ ਗੱਲ,
ਅਰਦਾਸਾਂ ਕਰਦੇ ਮਾਂ ਪਿਓ। ਅਤੇ ਇਸ ਕਰਕੇ ਆਪਣੇ ਮਾਂ ਬਾਪ ਨੂੰ ਹੀ ਇੱਕ ਤੀਰਥ ਸਥਾਨ ਸਮਝੋ ਔਰ ਉਹਨਾਂ ਦੀ ਸੇਵਾ ਕਰੋ, ਬਾਕੀ ਚੀਜ਼ਾਂ ਛੱਡ ਕੇ।
ਬਿਲਕੁਲ ਛੱਡ ਕੇ। ਸੋ ਇਹੀ ਸਾਡੀਆਂ ਅੱਜ ਦੀਆਂ ਗੱਲਾਂ ਬਾਤਾਂ ਸੀਗੀਆਂ, ਹੈ ਨਾ, ਅਤੇ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਜ਼ਰੂਰ ਦੱਸਿਓ। ਅਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਹਰੀ ਸੀ ਮਨ ਭਰੀ ਸੀ, ਲਾਲ ਮੋਤੀਆਂ ਜੜੀ ਸੀ, ਰਾਜਾ ਜੀ ਕੇ ਬਾਗ ਮੇ ਦੁਸ਼ਾਲਾ ਉੜੇ ਖੜੀ ਥੀ।
ਖੜੀ ਸੀ। ਚਲੋ ਠੀਕ ਹੈ, ਤੇ ਤੁਸੀਂ ਮੈਨੂੰ ਲੱਗਦਾ ਜ਼ਰੂਰ ਬੁੱਝ ਲੈਣੀ ਹੈ ਇਹ ਬਾਤ, ਤੇ ਇਹ ਬਾਤ ਦਾ ਜਵਾਬ ਹੁਣ ਤੁਸੀਂ ਦੇਣਾ ਹੈ, ਤੇ ਆਪਾਂ ਫਿਰ ਮਿਲਦੇ ਹਾਂ ਨਾ, ਤੇ ਇੱਦਾਂ ਹੀ ਬਾਤਾਂ ਦਾ ਸਿਲਸਿਲਾ ਆਪਣਾ ਚੱਲਦਾ ਰਹੂਗਾ, ਇੱਦਾਂ ਹੀ ਆਪਾਂ ਮਿਲਦੇ ਰਹਾਂਗੇ। ਹੁਣ ਅਸੀਂ ਲੈਂਦੇ ਹਾਂ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।